ਬਾਬਾ ਜੀ, ਕੀ ਨਾਂ ਆਪਣਾ, ਕਿਹੜਾ ਪਿੰਡ ਆ?
ਮੇਰਾ ਨਾਂ ਜੀ ਗੁਰਮੀਤ ਸਿੰਘ ਆ, ਗੁਰਮੀਤ ਸਿੰਘ ਝਬਾਲ, ਝਬਾਲ ਖੁਰਦ ਪਿੰਡ ਆ ਸਾਡਾ।
ਕੀ ਕੀ ਗੱਲ ਹੋਈ ਤੁਹਾਡੇ ਪਿੰਡਾਂ ਦੀ?
ਪਿੰਡ ਹੋਈ ਆ ਵੀ ਵੇਖਿਆ ਸਵੇਰੇ ਇੱਥੇ ਸਾਡੇ ਗੁਰਦੁਆਰਾ ਸਾਹਿਬ ਦੀ ਮੋਟਰ ਆ, ਤੇ ਇਹ ਜਦੋਂ ਬਲਜਿੰਦਰ ਸਿੰਘ ਦੇ ਉਹ ਸ਼ਿੰਗਾਰਾਂ ਨੂੰ ਮੈਂਬਰ ਆਏ ਇੱਥੇ ਗੇੜਾ ਮਾਰਨ ਸਵੇਰੇ, ਉਹਨਾਂ ਵੇਖਿਆ ਵੀ ਇੱਕ ਦੋ ਅੰਗ ਪਹਿਲੋਂ ਉਹਨਾਂ ਨੂੰ ਮਿਲੇ ਆ ਇਦਾਂ। ਮੁੜ ਕੇ ਬਰੀਕੀ ਨਾਲ ਵੇਖਿਆ ਤੇ ਪੂਰਾ ਗੁਟਕਾ ਸਾਹਿਬ ਵੀ ਇੱਥੇ ਜਿਹੜਾ ਬਾਹਰ ਰੂੜੀ ਦੇ ਕਿੰਨੇ ਖਿਲਾਰਿਆ ਵਾ ਪਾੜ ਕੇ, ਤੇ ਉਹਨਾਂ ਫਿਰ
ਛੱਪੜ ਦੇ ਨੇੜੇ ਮਿਲੇ?
ਆ ਛੱਪੜ ਦੇ ਨੇੜੇ, ਸਕੂਲ ਦੇ ਨੇੜੇ ਬਾਹਰ ਮੋਟਰ ਆ, ਗੁਰਦੁਆਰਾ ਸਾਹਿਬ ਦੀ ਮੋਟਰ ਆ, ਜਿੱਥੇ ਇਹਦੇ ਲਾਗੇ ਰੂੜੀਆਂ ਵਾ, ਪਿੰਡ ਦੀ ਸਾਂਝੀ ਜੀ ਰੂੜੀ ਜਿੱਥੇ ਲੋਕੀ ਸੁੱਟਦੇ ਆ, ਤੇ ਇਹ ਕਿਸੇ ਨੇ ਸ਼ੈਤਾਨੀ ਨਾਲ ਜਿਹੜਾ ਇੱਥੇ ਗੁਟਕਾ ਪਾੜ ਕੇ ਸੁੱਟਿਆ ਵਾ।
ਬੇਅਦਬੀ ਕਹਿ ਸਕਦੇ?
ਹਾਂਜੀ।
ਬੇਅਦਬੀ ਦੀ ਘਟਨਾ ਹੋਈ ਆ?
ਬੇਅਦਬੀ ਦੀ ਘਟਨਾ ਹੀ ਆ, ਇਹਨੂੰ ਬੇਅਦਬੀ ਕਹਿ ਸਕਦੇ ਆ। ਹੋਰ ਇਹਨੂੰ ਵੱਡੀ ਜਿਹੜੀ ਉਹ ਬੇਅਦਬੀ ਕੀ ਹੋ ਸਕਦੀ ਵੀ ਗੁਰੂ ਗੁਰਬਾਣੀ ਆ ਜਿਹਨੂੰ ਆਪਾਂ ਸਾਰੇ ਮੱਥਾ ਟੇਕਦੇ ਆ, ਸਾਰੇ ਹਰ ਧਰਮ ਦਾ ਸਤਿਕਾਰ ਕਰਦਾ, ਤੇ ਕੋਈ ਗਲਤ ਜਿਹੜਾ ਅਨਸਰ ਆ ਉਹ ਇਹਨੂੰ ਪਾੜ ਕੇ ਤੇ ਰੂੜੀ ਤੇ ਸੁੱਟ ਜਾਂਦਾ ਵਾ, ਤੇ ਮਾੜੀ ਘਟਨਾ ਹੈ।
ਕੀ ਕੀ ਮੰਗ ਕਰਦੇ ਆ ਇਹੋ ਜਿਹੇ ਜਿਨ੍ਹਾਂ ਨੇ ਇਹ ਕੰਮ ਕੀਤਾ?
ਮੰਗ ਅਸੀਂ ਕਰਦੇ ਆ ਵੀ ਬਰੀਕੀ ਨਾਲ ਜਾਂਚ ਹੋਵੇ ਇਸ ਚੀਜ਼ ਦੀ, ਬਹੁਤ ਬਰੀਕੀ ਨਾਲ, ਠੰਡੇ ਦਿਮਾਗ ਨਾਲ, ਤੇ ਜਿਹੜਾ ਸ਼ੈਤਾਨ ਦਿਮਾਗ ਆ ਉਹਨੂੰ ਸਮਾ- ਸਾਹਮਣੇ ਲਿਆਂਦਾ ਜਾਵੇ ਵੀ ਇਹ ਕਿਹਨੇ ਅੰਜਾਮ ਦਿੱਤਾ ਵਾ।
ਇਹ, ਅਹ, ਹਾਂ, ਕੀ ਨਾਂ ਆਪਣਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਜੀ ਗੁਰਬੀਰ ਸਿੰਘ, ਪਿੰਡ ਮੇਰਾ ਝਬਾਲ ਹੈ ਜੀ।
ਕੀ ਗੱਲਬਾਤ ਹੋਈ ਇੱਥੇ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਤ ਵੇਲੇ ਜੀ ਕਿਸੇ ਕਿਸੇ ਨੇ ਗੁਰੂ ਗ੍ਰੰ- ਅਹ ਗੁਟਕਾ ਸਾਹਿਬ ਦੇ ਅੰਗ ਪਾੜ ਕੇ ਖਿਲਾਰੇ ਆ ਔਰ ਗੁਰੂ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਆ। ਜਦੋਂ ਪਤਾ ਲੱਗਾ, ਪਿੰਡ ਦੀਆਂ ਸੰਗਤਾਂ ਸਾਰੀਆਂ ਇੱਥੇ ਇਕੱਠੀਆਂ ਹੋ ਗਈਆਂ ਔਰ ਉਹਨਾਂ ਨੇ ਵੇਖ ਕੇ ਮਹਾਰਾਜ ਦੇ ਅੰਗ ਇਕੱਠੇ ਕੀਤੇ ਤੇ ਅ, ਪੁਲਿਸ ਨੂੰ ਇਨਫੋਰਮ ਕੀਤਾ। ਪੁਲਿਸ ਪ੍ਰਸ਼ਾਸਨ, ਐਸਐਚਓ, ਡੀਐਸਪੀ ਸਾਹਿਬ, ਐਸਪੀ ਸਾਹਿਬ ਇੱਥੇ ਮੌਕੇ ਤੇ ਪਹੁੰਚ ਗਏ। ਉਹਨਾਂ ਨੇ ਬੜੇ ਅਦਬ ਸਨਮਾਨ ਨਾਲ ਗੁਰੂ ਗ੍ਰੰਥ ਸਾਹਿਬ ਅ, ਗੁਟਕਾ ਸਾਹਿਬ ਦੇ ਅੰਗ ਇਕੱਠੇ ਕਰਕੇ ਤੇ ਬੀੜ ਬਾਬਾ ਬੁੱਢਾ ਸਾਹਿਬ ਦੇ ਮੈਨੇਜਰ ਸਾਹਿਬ ਵੀ ਇੱਥੇ ਪਹੁੰਚ ਗਏ। ਉਹ ਉਹਨਾਂ ਨੇ ਪ੍ਰਸ਼ਾਸਨ ਨੇ ਆਪਣੇ ਅ, ਕੋਲ ਸੰਭਾਲ ਕੇ ਰੱਖ ਲਏ ਜੀ।
ਅਹ, ਕੀ ਮੰਗ ਕਰਦੇ ਆ ਆਪਾਂ ਇਹੋ ਜਿਹੇ ਜਿਹੜੇ ਸ਼ਖਸਾਂ ਵੱਲੋਂ ਇਹ ਕਦਮ ਚੁੱਕੇ ਜਾਂਦੇ ਆ?
ਜਿਹੜੇ ਸ਼ਖਸ ਇਹੋ ਜਿਹਾ ਕੰਮ ਕਰਦੇ ਆ, ਉਹ ਬਹੁਤ ਘਿਨਾਉਣੀ ਕਾਰਵਾਈ ਆ। ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ ਔਰ ਇਹ ਕਿਸੇ ਸ਼ਰਾਰਤੀ ਅਨਸਰ ਦਾ ਕੰਮ ਹੈ ਜੋ ਇਹ ਕੀਤਾ। ਉਹਨੂੰ ਦਰਿਆਫਤ ਕਰਕੇ, ਲੱਭ ਕੇ ਬੜੀ ਸਖਤ ਸਜ਼ਾ ਦੇਣੀ ਚਾਹੀਦੀ ਜਾਂ ਤਾਂ ਜੋ ਅੱਗੇ ਤੋਂ ਇਹੋ ਜਿਹੀਆਂ ਘਟਨਾਵਾਂ ਨਾ ਹੋਣ ਤੇ ਸਾਡਾ ਆਪਸੀ ਪ੍ਰੇਮ ਪਿਆਰ ਇਸ ਤਰ੍ਹਾਂ ਬਣਿਆ ਰਹੇ।
ਤੇ ਸਰ, ਕੀ ਗੱਲਬਾਤ ਹੋਈ ਨਿੱਕੀ ਝਬਾਲ 'ਚ?
ਅਸੀਂ ਪਿੰਡ ਛੋਟੀ ਝਬਾਲ ਪਹੁੰਚੇ ਹਾਂ ਜੀ। ਇੱਥੋਂ ਦੀ ਜਿਹੜੀ ਪਿੰਡ ਦੀ ਮੇਨ ਕਮੇਟੀ ਆ, ਉਹਨਾਂ ਨੇ ਅੱਜ ਸਵੇਰੇ ਐਸਐਚਓ ਸਾਹਿਬ ਨੂੰ ਫੋਨ ਕੀਤਾ ਝਬਾਲ ਨੂੰ ਕਿ ਸਾਡੇ ਪਿੰਡ ਦੇ ਵਿੱਚ ਕੋਈ ਗੁਟਕਾ ਸਾਹਿਬ ਦੇ ਜਿਹੜੇ ਅੰਗ ਨੇ ਉਹ ਪਾੜ ਕੇ ਸੁੱਟ ਕੇ ਗਿਆ ਆ, ਤੇ ਮੌਕੇ ਦੇ ਉੱਤੇ ਇਮੀਡੀਏਟਲੀ ਐਸਐਚਓ ਤੇ ਸਾਡੇ ਵੱਲੋਂ ਪਹੁੰਚਿਆ ਗਿਆ ਆ ਤੇ ਵੈਰੀਫਾਈ ਕੀਤਾ ਜਾ ਰਿਹਾ ਵੀ ਇਹ ਕਿਹਦੇ ਵੱਲੋਂ ਕੀਤੀ ਗਈ ਆ। ਪਿੰਡ ਵਾਲਿਆਂ ਨੂੰ ਪੁੱਛਿਆ ਗਿਆ ਸੀਗਾ ਕਿ ਇੱਧਰ ਜ਼ਿਆਦਾ ਪਿੰਡ ਵਾਲੇ ਆਉਂਦੇ ਕਿ ਨਹੀਂ ਹੈਗੇ, ਪਰ ਕਮੇਟੀ ਨੇ ਇਹ ਗੱਲ ਦੱਸੀ ਕਿ ਸਾਡੇ ਪਿੰਡ ਦੇ ਵਿੱਚ ਕੋਈ ਵੀ ਮਾੜਾ ਅਨਸਰ ਨਹੀਂ ਹੈਗਾ ਕਿ ਜਿਹਦੇ ਵੱਲੋਂ ਇਹ ਘਟਨਾ ਨੂੰ ਕੀਤਾ ਹੋਵੇ। ਅਸੀਂ ਪਿੰਡ ਵਾਲਿਆਂ ਦੇ ਜੋ ਉਹ ਕਹਿਣਗੇ, ਉਹਨਾਂ ਦੇ ਬਿਆਨ ਲਿਖ ਰਹੇ ਹਾਂ ਜੀ। ਉਹਨਾਂ ਮੁਤਾਬਕ ਕੇਸ ਰਜਿਸਟਰ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ ਤੇ ਜਿਹੜਾ ਇਸ ਵਿੱਚ ਅਣਪਛਾਤਾ ਹਜੇ ਤੱਕ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਦੋਸ਼ੀ ਆ ਜੀ, ਉਹਨੂੰ ਪੁਲਿਸ ਵੱਲੋਂ ਜਲਦੀ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਸਰ, ਇਹ ਛੱਪੜ ਦੇ ਨੇੜੇ ਨੇੜੇ ਵੀ ਮਿਲੇ ਆ ਕੋਈ?
ਇਹ ਨਹੀਂ, ਕੰਡਾ ਪੈਂਦਾ ਜੀ, ਜਿਵੇਂ ਮੰਨ ਲਓ ਪਿੰਡ ਦੀ ਫਿਰਨੀ ਹੁੰਦੀ ਆ, ਪਿੰਡ ਦੀ ਫਿਰਨੀ ਸੀਗੀ, ਉਹਦੇ ਨਾਲ ਅੱਗੇ ਇੱਕ ਜਿੰਮ ਲੱਗਾ ਹੋਇਆ, ਮੋਟਰ ਦੇ ਲਾਗਿਓਂ ਅੰਗ ਬਰਾਮਦ ਹੋਏ ਨੇ ਤੇ ਉਹਨਾਂ ਨੂੰ ਬੜਾ ਅਦਬ ਸਤਿਕਾਰ ਦੇ ਨਾਲ ਪੁਲਿਸ ਵੱਲੋਂ ਤੇ ਪਿੰਡ ਦੀ ਕਮੇਟੀ ਵੱਲੋਂ ਸਰੋਪਾ ਸਾਹਿਬ ਦੇ ਵਿੱਚ ਲਪੇਟ ਕੇ ਰੱਖਿਆ ਗਿਆ ਹੈ ਜੀ। ਬਾਕੀ ਜਿਵੇਂ ਜਿਹੜੀ ਇੱਥੋਂ ਦੀ ਕਮੇਟੀ ਆ ਪਿੰਡ ਦੀ ਤੇ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਦੀ ਪ੍ਰਬੰਧਕ ਕਮੇਟੀ ਮੌਕੇ ਤੇ ਪਹੁੰਚੀ ਹੋਈ ਆ, ਉਹਨਾਂ ਦੇ ਹੈਂਡਓਵਰ ਕਰ ਦਿੱਤਾ ਜਾਊਗਾ ਜੀ।